ਨਮਸਕਾਰ ਤੇ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ, Sutlej Yamuna Link ਨਹਿਰ ਵਿਵਾਦ ਸੰਬੰਧੀ ਅਹਿਮ ਮੀਟਿੰਗ ਕੀਤੀ ਜਾਵੇਗੀ। ਦਿੱਲੀ ਦੇ ਵਿੱਚ ਇਹ ਮੀਟਿੰਗ ਰੱਖੀ ਗਈ ਹੈ, ਇਹ ਮਹੱਤਵਪੂਰਨ ਮੀਟਿੰਗ ਮੰਨੀ ਜਾ ਰਹੀ ਹੈ। ਸ਼ਾਮ ਚਾਰ ਵਜੇ ਪੰਜਾਬ ਤੇ ਹਰਿਆਣਾ ਦੇ CM ਦੇ ਵਿਚਕਾਰ ਇਹ ਮੀਟਿੰਗ ਹੋਵੇਗੀ। CM ਕੇਂਦਰ ਸਰਕਾਰ ਦੀ ਮੌਜੂਦਗੀ ਦੇ ਵਿੱਚ ਇਹ ਮੀਟਿੰਗਸ ਕਰਨਗੇ ਤੇ ਮੀਟਿੰਗ ਦੀ ਪ੍ਰਧਾਨਗੀ ਕੇਂਦਰੀ ਜਲ ਸ਼ਕਤੀ ਮੰਤਰੀ ਕਰਨਗੇ। ਤੇਰਾਂ ਅਗਸਤ ਨੂੰ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਸੀਗੀ ਤੇ ਤੁਹਾਨੂੰ ਦੱਸ ਦਈਏ ਕਿ ਮੀਟਿੰਗ ਕਾਫੀ ਮਹੱਤਵਪੂਰਨ ਦੱਸੀ ਜਾ ਰਹੀ ਹੈ। ਸੁਣਵਾਈ ਤੋਂ ਪਹਿਲਾਂ ਦੋਵਾਂ ਸੂਬਿਆਂ ਦੇ ਵਿੱਚ ਸਹਿਮਤੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਤੇਰਾਂ ਅਗਸਤ ਨੂੰ ਇਹ ਸੁਣਵਾਈ ਹੋਵੇਗੀ ਤੇ SYL ਦਾ ਮੁੱਦਾ ਲਗਾਤਾਰ ਇਸ ਨੂੰ ਲੈ ਕੇ ਸਿਆਸਤ ਗਰਮਾਉਂਦੀ ਹੈ। ਇੱਕ ਵਾਰ ਫਿਰ ਇਸ ਨੂੰ ਲੈ ਕੇ ਹੁਣ ਮੀਟਿੰਗ ਕੀਤੀ ਜਾਵੇਗੀ। Sutlej Yamuna Link ਨਹਿਰ ਵਿਵਾਦ ਸੰਬੰਧੀ ਇਹ ਅਹਿਮ ਮੀਟਿੰਗ ਹੈ। ਦਿੱਲੀ ਦੇ ਵਿੱਚ ਇਸ ਮਹੱਤਵਪੂਰਨ ਮੀਟਿੰਗ ਨੂੰ ਰੱਖਿਆ ਗਿਆ ਹੈ।
बहुत अहम विषय है और इस विषय पर लगातार जो है सभी सरकारों ने भी काम किया है। वर्तमान सरकार भी इस विषय पर गंभीर है और समय समय पर कोर्ट ने भी इसके ऊपर अपने जो फैसले दिए हैं। मुझे लगता है कि जो भी समझौता है और जो भी इस प्रकार के संसाधन हैं, जो प्राकृतिक संसाधन है, उसमें जो भी एक एक समझौता होता है, जो भी ट्रीटी होती है, उसका सबको सम्मान करना चाहिए, क्योंकि ये सभी लोगों की ज़रूरत है। और जब देश की हम बात करते हैं तो देश में सब राज्य अलग हो सकते हैं, पर राज्यों में रहने वाले लोगों को सही तरीके से संसाधन मिले और हर राज्य को उसका हिस्सा मिले, इसमें सभी को एक होना चाहिए। बहुत अहम विषय है।
ਤਾਂ ਇਸ ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਮੋਹਿਤ ਬਖਸ਼ੀ ਜੁੜੇ ਹੋਏ ਨੇ। ਮੋਹਿਤ, ਕੀ ਕੁਝ ਜਾਣਕਾਰੀ? ਅੱਜ SYL ਦਾ ਮੁੱਦਾ ਦੁਬਾਰਾ ਤੋਂ ਭਖਦਾ ਹੋਇਆ ਨਜ਼ਰ ਆ ਰਿਹਾ ਹੈ, ਮੀਟਿੰਗ ਰੱਖੀ ਗਈ ਹੈ ਦਿੱਲੀ ਦੇ ਵਿੱਚ, ਕੀ ਕੁਝ ਫੈਸਲੇ ਸਾਹਮਣੇ ਆ ਸਕਦੇ ਨੇ?
ਆ ਦੇਖੋ ਪੁਸ਼ਪਾ, ਇਸ ਪੂਰੇ ਮਾਮਲੇ 'ਚ ਕਿਉਂਕਿ SYL ਦੀ ਜਿਹੜੀ ਬੈਠਕ ਹੈ ਉਹ ਨਈ ਦਿੱਲੀ 'ਚ ਹੋਣੀ ਹੈ ਤੇ ਖੁਦ ਜਿਹੜੇ ਜਲ ਸੰਸਾਧਨ ਮੰਤਰੀ ਹੈ ਉਹ ਇਹਦੀ ਅਧਿਅਕਸ਼ਤਾ ਕਰਨਗੇ ਤੇ ਉਸ ਤੋਂ ਇਲਾਵਾ ਜਿਹੜਾ ਹੈ ਦੋਨੋਂ ਹੀ ਰਾਜਾਂ ਦੇ ਮੁੱਖ ਮੰਤਰੀ ਰਹਿਣਗੇ। ਪਰ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਬਾਰ-ਬਾਰ ਕਹਿੰਦਾ ਆਇਆ ਹੈ ਕਿ ਸਾਡੇ ਕੋਲ ਪਾਣੀ ਨਹੀਂ ਹੈ, ਪਾਣੀ ਦੀ ਇੱਕ ਬੂੰਦ ਐਕਸਟਰਾ ਨਹੀਂ ਹੈ, ਜਿੰਨਾ ਪਾਣੀ ਸੀਗਾ ਅਸੀਂ ਦਿੰਦੇ ਆਏ ਹਾਂ ਤੇ ਓਨਾ ਹੀ ਦਿੰਦੇ ਰਵਾਂਗੇ, ਪਰ ਉਸ ਤੋਂ ਅਲੱਗ ਸਾਡੇ ਕੋਲ ਪਾਣੀ ਹੈ ਹੀ ਨਹੀਂ। ਜਦੋਂ ਆਪਣੇ ਕੋਲ ਹੀ ਮੁੱਕ ਗਿਆ ਤਾਂ ਫਿਰ ਕਿਵੇਂ ਪਾਣੀ ਦੇਵਾਂਗੇ?
ਜੀ
ਇਹ ਵੱਡਾ ਸਵਾਲ ਜਿਹੜਾ ਹੈ ਉਹ ਖੜਾ ਹੈ ਕਿ ਬੈਠਕ 'ਚ ਕਿ ਕਿਵੇਂ ਹੋ ਜਿਹੜਾ ਸਟੈਂਡ ਹੈ ਉਹ ਪੂਰਾ ਕਲੀਅਰ ਕਰ ਚੁੱਕੀ ਹੈ ਪੰਜਾਬ ਸਰਕਾਰ। ਹੁਣ ਜਦੋਂ ਇਹ ਵਾਲੀ ਸਥਿਤੀ ਹੋ ਰਹੀ ਹੈ ਕਿ ਆਮਣੇ ਸਾਹਮਣੇ ਦੋਨੋਂ ਮੁੱਖ ਮੰਤਰੀ ਬਹਿਣਗੇ ਤੇ ਉਮੀਦ ਹੈ ਕਰ ਸਕਦੇ ਹਾਂ ਕਿ ਕੋਈ ਸੋਲੂਸ਼ਨ ਜਿਹੜਾ ਹੈ ਉਹ ਨਿਕਲ ਕੇ ਬਾਹਰ ਆਏ, ਕਿਉਂਕਿ ਸੁਪਰੀਮ ਕੋਰਟ 'ਚ ਸੁਣਵਾਈ ਹੋਣੀ ਹੈ। ਸੁਪਰੀਮ ਕੋਰਟ ਪਹਿਲਾਂ ਹੀ ਕਹਿ ਚੁੱਕਿਆ ਹੈ ਕਿ ਆਪਸ 'ਚ ਬਹਿ ਕੇ ਗੱਲ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਮਸਲੇ ਜਿਹੜੇ ਨੇ ਟੇਬਲ ਤੇ ਹੱਲ ਹੁੰਦੇ ਨੇ। ਹੁਣ ਉਮੀਦ ਕਰਦੇ ਹਾਂ ਕਿ ਸ਼ਾਮ ਤੱਕ ਜਦੋਂ ਬੈਠਕ ਸ਼ੁਰੂ ਹੋਏਗੀ ਤੇ ਉਸ ਤੋਂ ਬਾਅਦ ਜਦੋਂ ਬਾਹਰ ਨਿਕਲਣਗੇ ਦੋਨੋਂ ਮੁੱਖ ਮੰਤਰੀ ਤੇ ਕੇਂਦਰੀ ਮੰਤਰੀ, ਤੇ ਕੁਛ ਨਾ ਕੁਛ ਪੋਜ਼ਿਟਿਵ ਹੋਏਗਾ ਕਿ ਦੋਨਾਂ ਦਾ ਮੁੱਦਾ ਜਿਹੜਾ ਸੁਲਝ ਸਕੇ।
ਜੀ
ਪਰ ਤਸਵੀਰ ਜਿਹੜੀ ਹੈ ਉਹ ਬਹੁਤ ਜ਼ਿਆਦਾ ਬਹੁਤ ਛੇਤੀ ਜਿਹੜੀ ਹੈ ਸਾਫ਼ ਹੁੰਦੀ ਹੋਈ ਨਜ਼ਰ ਨਹੀਂ ਆ ਰਹੀ, ਕਿਉਂਕਿ ਸੋਰਸਿਸ ਜਿਹੜੇ ਦੱਸ ਰਹੇ ਨੇ ਕਿ ਪੰਜਾਬ ਆਪਣੇ ਸਟੈਂਡ ਤੇ ਪੂਰੀ ਤਰੀਕੇ ਨਾਲ ਖੜਾ ਰਹੇਗਾ ਕਿ ਉਹਨਾਂ ਕੋਲ ਐਕਸਟਰਾ ਪਾਣੀ ਦੇਣ ਲਈ ਨਹੀਂ ਹੈ।
ਜੀ ਮੋਹਿਤ, ਜਦੋਂ ਪਿਛਲੀ ਵਾਰ ਇਹ ਮੁੱਦਾ ਗਰਮਾਇਆ ਸੀਗਾ ਪੰਜਾਬ ਹਰਿਆਣਾ ਦੇ ਪਾਣੀਆਂ ਦਾ ਮੁੱਦਾ, ਉਸ ਵੇਲੇ ਹਰਿਆਣਾ ਨੇ ਅੱਠ ਹਜ਼ਾਰ ਪੰਜ ਸੌ ਕਿਊਸਿਕ ਪਾਣੀ ਦੀ ਮੰਗ ਕੀਤੀ ਸੀਗੀ, ਪਰ ਪੰਜਾਬ ਨੇ ਅੱਧੇ ਪਾਣੀ ਦੇ ਲਈ ਮਨਜ਼ੂਰੀ ਦਿੱਤੀ ਸੀਗੀ ਤੇ ਕਿਹਾ ਸੀ ਕਿ ਸਾਡੇ ਕੋਲ ਪਾਣੀ ਨਹੀਂ ਹੈ। ਤੇ ਕੀ ਫੇਰ ਤੋਂ ਹਰਿਆਣਾ ਅੱਠ ਹਜ਼ਾਰ ਪੰਜ ਸੌ ਕਿਊਸਿਕ ਦੀ ਹੀ ਮੰਗ ਲੈ ਕੇ ਇਸ ਮੀਟਿੰਗ ਦੇ ਵਿੱਚ ਬੈਠੇਗਾ?
ਆ ਦੇਖੋ, ਮਾਮਲਾ ਅੱਠ ਹਜ਼ਾਰ ਕਿਊਸੈਕ ਪਾਣੀ ਦਾ ਨਹੀਂ ਹੈ। ਮਾਮਲਾ ਮਾਮਲਾ ਸਭ ਤੋਂ ਵੱਡਾ ਇਹ ਹੈ ਕਿ ਪਾਣੀ ਦਾ ਜਿਹੜੇ ਫਲੋ ਹੈ ਤੇ ਪਾਣੀ ਦੀ ਜਿਹੜੇ ਕੁਆਂਟੀਟੀ ਹੈ, ਉਹ ਲਗਾਤਾਰ ਜਿਹੜੀ ਹੈ ਉਹ ਦਿੱਤੀ ਜਾਏ ਪੰਜਾਬ ਤੋਂ ਹਰਿਆਣੇ ਨੂੰ। ਤੇ ਪਰ ਪੰਜਾਬ ਸਰਕਾਰ ਕਹਿ ਰਹੀ ਹੈ ਸਾਡੇ ਕੋਲ ਆਪਣੇ ਹੀ ਖਜ਼ਾਨੇ 'ਚ, ਜਦੋਂ ਸਾਡੇ ਕੋਲ ਖਜ਼ਾਨਾ ਨਹੀਂ ਹੋਏਗਾ ਤਾਂ ਅਸੀਂ ਕਿਹਨੂੰ ਕੀ ਵੰਡਾਂਗੇ? ਉਹੀ ਗੱਲ ਜਿਹੜੀ ਹੈ ਪਾਣੀ ਨੂੰ ਲੈ ਕੇ ਹੈ ਕਿ ਜੇ ਜੇ ਸਾਡੇ ਕੋਲ ਨਹੀਂ ਹੋਏਗਾ ਤੇ ਅਸੀਂ ਕਿਵੇਂ ਦੇਵਾਂਗੇ? ਇਹ ਸਟੈਂਡ ਆਮ ਆਦਮੀ ਪਾਰਟੀ ਪਹਿਲਾਂ ਹੀ ਕਲੀਅਰ ਕਰ ਚੁੱਕੀ ਹੈ। ਪਰ ਆਮ ਆਦਮੀ ਪਾਰਟੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਜਦੋਂ ਇਹ ਕਹਿ ਰਹੀ ਹੈ ਤੇ ਫਿਰ ਕਿਵੇਂ ਵਿੱਚ ਦਾ ਰਸਤਾ ਨਿਕਲਦਾ ਹੈ, ਇਹ ਦੇਖਣਾ ਬਹੁਤ ਜ਼ਿਆਦਾ ਅਹਿਮ ਹੋ ਜਾਂਦਾ ਹੈ। ਤੇ ਇਹਦੇ ਲਈ ਇੰਤਜ਼ਾਰ ਕਰਨਾ ਪਏਗਾ ਕਿ ਕੀ ਸੋਲੂਸ਼ਨ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ, ਕਿਉਂਕਿ ਕੇਂਦਰੀ ਮੰਤਰੀ ਜਿਹੜੇ ਨੇ ਉਹ ਖੁਦ ਇਹਦੀ ਪ੍ਰਧਾਨਗੀ ਕਰ ਰਹੇ ਨੇ ਤੇ ਫਿਰ ਫਿਰ ਪਤਾ ਲੱਗੂਗਾ ਕਿ ਹੋ ਕੀ ਸਕਦਾ ਇਸ ਮਾਮਲੇ 'ਚ, ਸੋਲੂਸ਼ਨ ਕੀ ਨਿਕਲ ਸਕਦਾ, ਕਿਉਂਕਿ ਦੋਨੋਂ ਰਾਜਾਂ ਦੇ ਮੁੱਖ ਮੰਤਰੀ, ਤਮਾਮ ਅਧਿਕਾਰੀ ਤੇ ਉਹਦੇ ਨਾਲ ਕੇਂਦਰ ਦੇ ਮੰਤਰੀ, ਕੇਂਦਰ ਦੇ ਅਧਿਕਾਰੀ ਸਾਰੇ ਇਸ ਬੈਠਕ 'ਚ ਰਹਿਣਗੇ।
ਜੀ ਮੋਹਿਤ, ਪੰਜਾਬ ਇਹ ਕਹਿੰਦਾ ਹੋਇਆ ਨਜ਼ਰ ਆਉਂਦਾ ਕਿ ਸਾਡੇ ਕੋਲ ਸਿੰਚਾਈ ਦੇ ਲਈ ਹੀ ਪਾਣੀ ਨਹੀਂ ਹੈ, ਖੇਤਾਂ ਨੂੰ ਪਾਣੀ ਅਸੀਂ ਗਰਾਊਂਡ ਵਾਟਰ ਇਸਤੇਮਾਲ ਕਰਕੇ ਫੇਰ ਦਿੰਨੇ ਆ, ਤੇ ਦੂਜੇ ਪਾਸੇ ਹਰਿਆਣਾ ਇਹ ਕਹਿੰਦਾ ਹੋਇਆ ਨਜ਼ਰ ਆਉਂਦਾ ਕਿ ਸਾਡੇ ਕੋਲ ਪੀਣ ਵਾਲੇ ਪਾਣੀ ਦੀ ਵੀ ਹੁਣ ਕਿੱਲਤ ਹੋਣੀ ਸ਼ੁਰੂ ਹੋ ਗਈ ਹੈ, ਇਸ ਕਰਕੇ ਅਸੀਂ ਪਾਣੀ ਮੰਗ ਰਹੇ ਹਾਂ। ਤਾਂ ਕੀ ਦੋਨਾਂ ਦੇ ਜਿਹੜੇ ਮੁੱਦੇ ਨੇ ਉਹ ਰੱਖੇ ਜਾਣਗੇ ਇਸ ਮੀਟਿੰਗ ਦੇ ਵਿੱਚ, ਉਸ ਤੋਂ ਬਾਅਦ ਕੁਝ ਫੈਸਲਾ ਨਿਕਲ ਕੇ ਸਾਹਮਣੇ ਆ ਸਕਦਾ ਹੈ, ਜਾਂ ਫਿਰ ਪੰਜਾਬ ਸਿਰੇ ਤੋਂ ਨਕਾਰ ਰਿਹਾ ਜਿਵੇਂ ਤੁਸੀਂ ਸੋਰਸਸ ਦੀ ਗੱਲ ਕਰ ਰਹੇ ਹੋ?
ਆ ਪੁਸ਼ਪਾ, ਸਾਰੀ ਗੱਲ ਇਹੀ ਹੈ ਕਿ ਪੰਜਾਬ ਲਗਾਤਾਰ ਸਿਰੇ ਤੋਂ ਨਕਾਰ ਰਿਹਾ ਕਿ ਸਾਡੇ ਕੋਲ ਪਾਣੀ ਨਹੀਂ ਹੈ। ਜੇ ਸਾਨੂੰ ਪਾਣੀ ਪਿੱਛੋਂ ਮਿਲੇਗਾ ਤਾਂ ਅਸੀਂ ਤੁਹਾਨੂੰ ਦੇਣ 'ਚ ਕੋਈ ਗੁਰੇਜ਼ ਨਹੀਂ ਹੈ। ਐਕਸਟਰਾ ਪਾਣੀ ਸਾਡੇ ਕੋਲ ਹੋਏਗਾ ਤਾਂ ਹੀ ਅਸੀਂ ਪਾਣੀ ਦੇਵਾਂਗੇ। ਜਦੋਂ ਪਾਣੀ ਹੋਏਗਾ ਹੀ ਨਹੀਂ ਸਾਡੀ ਨਹਿਰ 'ਚ ਤਾਂ ਅਸੀਂ ਪਾਣੀ ਕਿੱਥੋਂ ਦੇਵਾਂਗੇ?
ਜੀ
ਇਹ ਸਵਾਲ ਬਾਰ-ਬਾਰ ਜਿਹੜੇ ਹੈ ਉਹ ਪੰਜਾਬ ਖੜੇ ਕਰ ਰਿਹਾ ਹੈ। ਮੈਂ ਬਾਰ-ਬਾਰ ਉਹੀ ਗੱਲ ਕਹਿ ਰਿਹਾ ਕਿ ਕੀ ਸੋਲੂਸ਼ਨ ਲੈ ਕੇ ਤੇ ਕੀ ਫਾਰਮੂਲਾ ਲੈ ਕੇ ਹਰਿਆਣਾ ਤੇ ਕੇਂਦਰ ਦੀ ਸਰਕਾਰ ਪੰਜਾਬ ਕੋਲ ਜਾਏਗੀ, ਪੰਜਾਬ ਨਾਲ ਗੱਲ ਕਰੇਗੀ, ਇਹ ਦੇਖਣਾ ਜ਼ਿਆਦਾ ਅਹਿਮ ਹੋ ਜਾਂਦਾ ਹੈ।
ਜੀ ਠੀਕ ਹੈ ਮੋਹਿਤ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ। ਤਾਂ ਇਸ ਖਬਰ ਤੇ ਅੱਗੇ ਜ਼ਿਆਦਾ ਗੱਲਬਾਤ ਕਰਨ ਲਈ ਸਾਡੇ ਨਾਲ ਪ੍ਰੀਤਪਾਲ ਸਿੰਘ ਜੀ ਜੁੜ ਗਏ ਨੇ। ਪ੍ਰੀਤਪਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤੁਹਾਡੇ ਕੋਲੋਂ ਵੀ ਇਹੀ ਸਵਾਲ ਹੈ ਕਿ ਅੱਜ S Y L ਦਾ ਮੁੱਦਾ ਦੁਬਾਰਾ ਤੋਂ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਹਰਿਆਣਾ ਆਪਣੀ ਮੰਗ ਲੈ ਕੇ ਅੱਗੇ ਆਵੇਗਾ ਤੇ ਪੰਜਾਬ ਆਪਣੀ ਮੰਗ ਲੈ ਕੇ ਅੱਗੇ ਆ ਰਿਹਾ ਹੈ। ਉਸ ਦਾ ਕਹਿਣਾ ਹੈ ਕਿ ਸਾਡੇ ਕੋਲ ਐਕਸਟਰਾ ਪਾਣੀ ਹੀ ਨਹੀਂ ਹੈ, ਅਸੀਂ ਹਰਿਆਣਾ ਨੂੰ ਕੀ ਕੁਝ ਪਾਣੀ, ਕਿਵੇਂ ਪਾਣੀ ਦਈਏ? ਤਾਂ ਤੁਹਾਡਾ ਇਸ ਤੇ ਕੀ ਕਹਿਣਾ ਹੈ, ਕੀ ਕੁਝ ਸੋਲੂਸ਼ਨ ਨਿਕਲਣ ਦੀ ਗੱਲ ਕਹੀ ਜਾ ਰਹੀ ਹੈ?
ਦੇਖੋ, ਗੱਲ ਇਹ ਹੈ ਕਿ ਦੋਨੋਂ ਜਿਹੜੇ ਦੇ ਮੁੱਖ ਮੰਤਰੀ ਕੇਂਦਰ ਅਧਿਅਕਸ਼ਤਾ ਦੇ ਵਿੱਚ ਬੈਠ ਰਹੇ ਨੇ। S Y L ਬਹੁਤ ਪੁਰਾਣਾ ਵਿਵਾਦ ਹੈ ਜਿਹੜਾ ਹਰਿਆਣਾ ਪੰਜਾਬ ਦੇ ਵਿੱਚ ਚੱਲਦਾ ਆ ਰਿਹਾ। ਅਸੀਂ ਤਾਂ ਹਮੇਸ਼ਾ ਹੀ, ਚਾਹੇ ਅਬਵ ਦਾ ਪਾਰਟੀ ਲਾਈਨਸ ਹੈ, ਸਾਰੀਆਂ ਪਾਰਟੀਆਂ ਇਸ ਗੱਲ ਦੇ ਵਿੱਚ ਇਕਜੁੱਟ ਨੇ ਪੰਜਾਬ ਦੀਆਂ ਕਿ ਪੰਜਾਬ ਕੋਲ ਪਾਣੀ ਨਹੀਂ ਹੈਗਾ ਤੇ ਰਿਪੇਰੀਅਨ ਲਾਅ ਦੇ ਅਨੁਸਾਰ ਜਿਹੜਾ ਸਾਡਾ ਬਣਦਾ ਹਿੱਸਾ ਹੈ ਉਹ ਘਟਦਾ ਜਾ ਰਿਹਾ। ਜਦੋਂ ਇਸ ਦੀ ਵੰਡ ਹੋਈ ਸੀ ਉਸ ਵੇਲੇ ਦਾ ਆਬਾਦੀ ਕੀ ਸੀ ਤੇ ਅੱਜ ਦੀ ਆਬਾਦੀ ਕੀ ਹੈਗੀ ਆ, ਤੇ ਪਿੱਛੋਂ ਜਿਹੜਾ ਪਾਣੀ ਦਾ ਪੱਧਰ ਆ ਉਹ ਵੀ ਘਟਦਾ ਜਾ ਰਿਹਾ, ਸਾਡਾ ਗਰਾਊਂਡ ਲੈਵਲ ਵਾਟਰ ਘਟ ਗਿਆ ਗਿਆ। ਸੋ ਇਸ ਕਰਕੇ ਅਸੀਂ ਤਾਂ ਮੰਗ ਕਰਦੇ ਹੀ ਰਹੇ ਹਾਂ ਕਿ S Y L ਹੁਣ ਕੋਈ ਸੋਲੂਸ਼ਨ ਨਹੀਂ ਹੈਗਾ। ਹਰਿਆਣਾ ਆਪ ਦੀ ਗੱਲ ਰੱਖੂਗਾ, ਉਹਨਾਂ ਦੇ ਆਪ ਦੇ ਆંકੜੇ ਨੇ, ਪਰ ਜਿਹੜੀ ਵੰਡ ਹੋਣੀ ਸੀ ਉਹ ਹੋ ਚੁੱਕੀ ਆ। ਇਹ ਇੱਕ ਨਵੇਂ ਸਿਰਿਓਂ ਉਸ ਵੇਲੇ ਤਾਂ ਕਾਂਗਰਸ ਦਾ ਇੱਕ ਮਰਿਆ ਹੋਇਆ ਸੱਪ ਪੰਜਾਬ ਦੇ ਗਲ ਦੇ ਵਿੱਚ ਪਾਇਆ ਹੋਇਆ ਇੰਦਰਾ ਗਾਂਧੀ ਦੇ ਵੱਲੋਂ ਤੇ ਕਾਂਗਰਸ ਪਾਰਟੀ ਦੇ ਵੱਲੋਂ, ਤੇ ਇਸ ਚੀਜ਼ ਦੇ ਉੱਪਰ ਬੜੀ ਸਪਸ਼ਟਤਾ ਨਾਲ ਹੈ, ਪੂਰਾ ਪੰਜਾਬ ਇਕਜੁੱਟ ਹੈ, ਪੂਰਾ ਪੰਜਾਬ ਆਪਦੇ ਮੁੱਖ ਮੰਤਰੀ ਨਾਲ ਹੈ ਕਿ ਜੇ ਐਸੀ ਕੋਈ ਵੀ ਪਾਣੀ ਦੀ ਟਰਮ ਐਂਡ ਕੰਡੀਸ਼ਨ ਉਹ ਨਾ ਕਰਕੇ ਆਉਣ, ਜੇ ਕਰਕੇ ਆਉਣਗੇ ਤਾਂ ਅਸੀਂ ਇਸ ਦਾ ਵਿਰੋਧ ਕਰਾਂਗੇ, ਕਿਉਂਕਿ ਅਰਵਿੰਦ ਕੇਜਰੀਵਾਲ ਦਾ ਪ੍ਰੈਸ਼ਰ ਜ਼ਰੂਰ ਚੱਲਦਾ, ਕਿਉਂਕਿ ਹਰਿਆਣੇ ਦੇ ਨੇ ਤੇ ਪਿਛਲੀ ਵਾਰ ਵੀ ਇਹਨਾਂ ਦੇ ਲੋਕਾਂ ਨੇ ਗੱਲ ਆਖੀ ਸੀਗੀ ਕਿ ਪਾਣੀ ਦਾ ਵਿਵਾਦ ਹੱਲ ਕਰਾਂਗੇ।
ਜੀ।
ਜਿਹੜੇ ਇਹਨਾਂ ਦੇ ਸੰਜੀਵ ਗੁਪਤਾ ਸੀਗੇ ਮੈਂਬਰ ਪਾਰਲੀਮੈਂਟ ਤੇ ਹਰਿਆਣੇ ਦੇ ਪ੍ਰਧਾਨ, ਉਹਨਾਂ ਨੇ ਐਸੀਆਂ ਗੱਲਾਂ ਰੱਖੀਆਂ ਸੀ, ਪਰ ਅਸੀਂ ਉਸ ਵੇਲੇ ਵੀ ਸਖਤ ਵਿਰੋਧ ਕੀਤਾ ਸੀ ਕਿ ਸਾਡੇ ਕੋਲ ਇੱਕ ਬੂੰਦ ਪਾਣੀ ਨਹੀਂ ਹੈਗਾ।
ਜੀ
ਆ ਪਿਛਲੇ ਦਿਨੇ ਵੀ ਬੀਬੀਐਮਬੀ ਦਾ ਇਸ਼ੂ ਹੋਇਆ ਸੀ, ਉਦੋਂ ਵੀ ਅਸੀਂ ਸਾਰੇ ਜਾਣੇ ਇਕੱਠੇ ਸੀ ਕਿ ਸਾਡੇ ਕੋਲ ਪਾਣੀ ਦੇਣ ਨੂੰ ਹੈ ਨਹੀਂਗਾ, ਸਾਡੀ ਨਵੇਂ ਸਿਰਿਓਂ ਇਸ ਦੀ ਵੰਡ ਕੀਤੀ ਜਾਵੇ, ਉਸ ਚੀਜ਼ ਨੂੰ ਪੰਜਾਬ ਮਨਜ਼ੂਰ ਕਰੂਗਾ।
ਜੀ ਤੇ ਬੀਜੇਪੀ ਦਾ ਇਸ ਤੇ ਕੀ ਸਟੈਂਡ ਰਹੇਗਾ ਪੰਜਾਬ ਦੇ ਪਾਣੀ ਨੂੰ ਲੈ ਕੇ, ਕਿਉਂਕਿ ਪੰਜਾਬ ਖੇਤੀ ਸੂਬਾ ਮੰਨਿਆ ਜਾਂਦਾ ਹੈ, ਆਪਣੀ ਹੀ ਨੀਡਸ ਜਿਹੜੀਆਂ ਪੰਜਾਬ ਦੀਆਂ ਪੂਰੀਆਂ ਨਹੀਂ ਹੋ ਰਹੀਆਂ। ਸੀਐਮ ਦਾ ਵੀ ਇਹੀ ਕਹਿਣਾ ਬੀਬੀਐਮਬੀ ਦੇ ਮੁੱਦੇ ਤੇ ਵੀ ਸਾਹਮਣੇ ਆਇਆ ਸੀਗਾ ਕਿ ਸਾਡੇ ਕੋਲ ਗਰਾਊਂਡ ਵਾਟਰ ਇਸਤੇਮਾਲ ਕਰਨਾ ਪੈਂਦਾ ਹੈ ਖੇਤੀ ਦੇ ਲਈ ਤੇ ਅਸੀਂ ਕਿੱਧਰੋਂ ਹੁਣ ਪਾਣੀ ਦੇ ਦਈਏ ਹਰਿਆਣਾ ਨੂੰ। ਤੇ ਕੀ ਇਹੀ ਸਟੈਂਡ ਲੈ ਕੇ ਪੰਜਾਬ ਅੱਜ ਵੀ ਖੜਾ ਰਹੇਗਾ?
ਬੀਜੇਪੀ ਪੰਜਾਬ ਦਾ ਸਟੈਂਡ ਮੈਂ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਕਲੀਅਰ ਕੀਤਾ ਹੈ ਕਿ ਸਾਡੇ ਕੋਲ ਇੱਕ ਬੂੰਦ ਪਾਣੀ ਨਹੀਂ ਹੈ।
ਜੀ।
ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਦਿੱਲੀ ਦੀ ਦਬਾਅ ਹੇਠਾਂ ਆ ਕੇ, ਕਿਉਂਕਿ ਕੇਜਰੀਵਾਲ ਸਾਹਿਬ ਦਾ ਦਬਾਅ ਰਹਿੰਦਾ ਉਹਨਾਂ ਦੇ ਉੱਤੇ, ਐਸਾ ਕੋਈ ਗਲਤ ਫੈਸਲਾ ਜਾਂ ਐਸੀ ਕੋਈ ਗਲਤ ਡੀਲ ਕਰਕੇ ਨਾ ਆ ਜਾਣ ਹਰਿਆਣੇ ਦੇ ਨਾਲ ਜਿਹਨਾਂ ਪੰਜਾਬ ਦਾ ਪਾਣੀ ਲੁੱਟਿਆ ਜਾਵੇ। ਬੀਜੇਪੀ ਪੰਜਾਬ ਬੜੇ ਸਪਸ਼ਟਤਾ ਨਾਲ ਇਹ ਗੱਲ ਕਹਿ ਰਹੀ ਹੈ, ਸਾਡੇ ਕੋਲ ਇੱਕ ਬੂੰਦ ਪਾਣੀ ਹੈ ਨਹੀਂ ਗੀ, ਨਵੇਂ ਸਿਰਿਓਂ ਇਹਨਾਂ ਪਾਣੀਆਂ ਦੀ ਵੰਡ ਹੋਣੀ ਚਾਹੀਦੀ ਹੈ, ਸਾਨੂੰ ਹੋਰ ਬਣਦਾ ਹਿੱਸਾ ਦੇਣਾ ਚਾਹੀਦਾ। ਅਸੀਂ ਫੂਡ ਬਾਉਲ ਦੇ ਵਿੱਚ ਆਪਦਾ ਹਿੱਸਾ ਪਾਉਂਦੇ ਹਾਂ, ਸਾਡਾ ਗਰਾਊਂਡ ਵਾਟਰ ਲੈਵਲ ਡਾਊਨ ਜਾ ਰਿਹਾ, ਇਸ ਕਰਕੇ ਸਾਨੂੰ ਪਾਣੀ ਦੀ ਬਹੁਤ ਜ਼ਿਆਦਾ ਲੋੜ ਹੈ।
ਠੀਕ ਹੈ ਪ੍ਰੀਤਪਾਲ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਸਤਲੁਜ ਜਿਹੜਾ ਦਰਿਆ ਹੈ ਉਸ ਦਾ ਪਾਣੀ ਪੰਜਾਬ ਨੂੰ ਮਿਲਦਾ ਹੈ ਤੇ ਇਸ ਕਰਕੇ ਹੁਣ S Y L ਦਾ ਮੁੱਦਾ ਲਗਾਤਾਰ ਭਖਿਆ ਹੋਇਆ ਹੈ ਤੇ ਅੱਜ ਮੀਟਿੰਗ ਹੋਣੀ ਹੈ। ਫਿਲਹਾਲ ਗੱਲਬਾਤ ਕਰਨ ਲਈ ਸਾਡੇ ਨਾਲ ਬੱਬੀ ਬਾਦਲ ਜੀ ਵੀ ਜੁੜ ਗਏ ਨੇ। ਬੱਬੀ ਬਾਦਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤੇ ਅੱਜ S Y L ਦਾ ਮੁੱਦਾ ਦੁਬਾਰਾ ਤੋਂ ਉੱਠਦਾ ਹੋਇਆ ਨਜ਼ਰ ਆ ਰਿਹਾ ਹੈ, ਦਿੱਲੀ ਦੇ ਵਿੱਚ ਅਹਿਮ ਮੀਟਿੰਗ ਹੋਣ ਜਾ ਰਹੀ ਹੈ, ਦੋਨੋਂ CM ਮੌਜੂਦ ਰਹਿਣਗੇ। ਤੁਹਾਡਾ ਕੀ ਕੁਝ ਸਟੈਂਡ ਰਹੇਗਾ, ਪੰਜਾਬ ਕੀ ਕੁਝ ਗੱਲ ਲੈ ਕੇ ਉੱਥੇ ਜਾਏਗਾ?
ਸਭ ਤੋਂ ਪਹਿਲਾਂ ਤਾਂ ਮੁੱਖ ਮੰਤਰੀ ਜੀ ਨੇ ਬਾਰ-ਬਾਰ ਕਲੈਰੀਫਾਈ ਕੀਤਾ ਹੈ ਕਿ ਪੰਜਾਬ ਕੋਲ ਵਾਧੂ ਪਾਣੀ ਰਿਹਾ ਹੀ ਨਹੀਂ। ਪੰਜਾਬ ਦਾ ਤਾਂ ਜੀ ਪਾਣੀ ਪਹਿਲਾਂ ਹੀ ਘਟ ਗਿਆ, ਸਾਡਾ ਡਾਰਕ ਜ਼ੋਨ ਵਿੱਚ ਚਲਿਆ ਗਿਆ। Most of Punjab is under dark dark zone. ਔਰ ਅਸੀਂ ਤਾਂ ਦੱਸਿਆ ਹੋਇਆ ਕਿ ਅਸੀਂ ਪਹਿਲਾਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਹੈ, ਉਸ ਟਾਈਮ ਪੱਚੀ ਪਰਸੈਂਟ ਇਰੀਗੇਟਿਡ ਹੁੰਦਾ ਸੀਗਾ ਜਿਹੜਾ ਕਨਾਲ ਵਾਟਰ ਦੀ ਯੂਜ਼ੇਜ, ਅਸੀਂ ਤਾਂ ਉਹਨੂੰ ਪੈਂਹਠ ਪਰਸੈਂਟ ਕਰਤੀ ਹੈ। ਸਾਨੂੰ ਤਾਂ ਪਾਣੀ ਦਾ ਤੁਮਕਾ ਤੁਮਕਾ ਆਪਣੇ ਲਈ ਚਾਹੀਦਾ ਹੈ। ਸਾਡੇ ਸਾਢੇ ਚੌਦਾਂ ਲੱਖ ਟਿਊਬਵੈਲ ਪੰਜਾਬ ਦੇ ਅੰਦਰ ਲੱਗੇ ਹੋਏ ਸੀ, ਜਿਹੜੇ ਥੱਲੇ ਦਾ ਗਰਾਊਂਡ ਵਾਟਰ ਕੱਢ ਕੱਢ ਕੇ ਖਤਮ ਹੀ ਕਰਤਾ। ਦੋ ਪਰਤਾਂ ਖਤਮ ਹੋ ਗਈਆਂ ਗਰਾਊਂਡ ਵਾਟਰ ਦੀਆਂ, ਇੱਕ ਲਾਸਟ ਪਰਤ ਬਚੀ ਹੈ, ਉਹਦੇ ਵਿੱਚ ਵੀ ਕੈਮੀਕਲ ਮਿਕਸ ਹੁੰਦੇ ਹੈ, ਅਲੱਗ-ਅਲੱਗ ਕੈਂਸਰ ਫੈਲ ਗਿਆ, ਬੁਰਾ ਹਾਲ ਹੋ ਗਿਆ।
ਜੀ
ਤਾਂ ਪੰਜਾਬ ਕੋਲ ਤਾਂ ਪਾਣੀ ਦਾ ਤੁਮਕਾ ਵੀ ਨਹੀਂ। ਪਰ ਕਿਉਂ ਕਰਕੇ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਹੈ, ਕਹਿੰਦੇ ਜੀ ਮੀਟਿੰਗਾਂ ਕਰ ਲਓ, ਮੀਟਿੰਗਾਂ ਲਈ ਫਿਰ ਮੁੱਖ ਮੰਤਰੀ ਜੀ ਚਲੇ ਗਏ ਨੇ। ਉਹ ਭਾਵੇਂ ਇੱਕ ਮੀਟਿੰਗ ਕਰ ਲਓ, ਭਾਵੇਂ ਦਸ ਮੀਟਿੰਗ ਕਰ ਲਓ, ਭਾਵੇਂ ਸੌ ਮੀਟਿੰਗ ਕਰ ਲਓ, ਜਦੋਂ ਪੰਜਾਬ ਕੋਲ ਪਾਣੀ ਨਹੀਂ ਹੈ ਤਾਂ ਪੰਜਾਬ 'ਚ ਪਾਣੀ ਆਪਾਂ ਦੇ ਹੀ ਨਹੀਂ ਸਕਦੇ ਕਿਸੇ ਹੋਰ ਸੂਬੇ ਨੂੰ। ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਹੁੱਡਾ ਜੀ ਨੇ ਕੱਲ, ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਨੇ, ਉਹ ਕਹਿ ਰਹੇ ਨੇ, ਕਹਿੰਦੇ ਜੀ ਤੁਸੀਂ ਧੱਕੇ ਨਾਲ ਪੰਜਾਬ ਤੋਂ ਪਾਣੀ ਕਿਉਂ ਨਹੀਂ ਲੈਂਦੇ, ਤੁਸੀਂ ਸੁਪਰੀਮ ਕੋਰਟ 'ਚ ਕਿਉਂ ਨਹੀਂ ਜਾਂਦੇ?
ਜੀ
ਇੱਥੇ ਪ੍ਰਤਾਪ ਬਾਜਵਾ ਜੀ, ਰਾਜਾ ਵੜਿੰਗ ਜੀ ਕਹਿੰਦੇ ਹੈ ਕਿ ਪੰਜਾਬ ਦੇ ਪਾਣੀਆਂ ਦੇ ਅਸੀਂ ਰਾਖੇ ਹੈ, ਅਸੀਂ ਪੰਜਾਬ ਦੇ ਪਾਣੀਆਂ ਨੂੰ ਜਾਣ ਨਹੀਂ ਦੇਵਾਂਗੇ। ਉਧਰੋਂ ਭਾਜਪਾ ਦੇ ਜਿਹੜੇ ਮੁੱਖ ਮੰਤਰੀ ਹੈ, ਉਹ ਕਹਿੰਦੇ ਮੈਂ ਪੰਜਾਬ ਤੋਂ ਪਾਣੀ ਛੀਨ ਕਰ ਲਾਉਂਗਾ ਹਰਿਆਣਾ ਕੇ ਲਈ। ਔਰ ਉਧਰ ਜਿਹੜੇ ਹਰਿਆਣਾ ਦੇ ਇੱਥੇ ਰਵਨੀਤ ਬਿੱਟੂ ਜੀ ਹੈ ਜਾਂ ਹੋਰ ਆਗੂ ਹੈ, ਜਾਖੜ ਸਾਹਿਬ ਹੈ, ਉਹ ਕਹਿੰਦੇ ਪੰਜਾਬ ਤੋਂ ਅਸੀਂ ਪਾਣੀ ਨਹੀਂ। ਮਤਲਬ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਜੀ, ਬਹੁਤ ਜ਼ਿਆਦਾ ਮਿਸ ਇਨਫੋਰਮੇਸ਼ਨ ਫੈਲਾਈ ਜਾ ਰਹੀ ਹੈ ਔਰ ਪੰਜਾਬ ਦੇ ਭੋਲੇ ਭਾਲੇ ਲੋਕਾਂ ਦੇ ਭਾਵਨਾਵਾਂ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ।
ਜੀ ਤੇ ਬੱਬੀ ਜੀ, ਮੀਟਿੰਗ ਇਸ ਕਰਕੇ ਰੱਖੀ ਜਾ ਰਹੀ ਹੈ ਕਿ ਦੋਨੋਂ ਜਿਹੜੇ CM ਨੇ, ਦੋਨੋਂ ਜਿਹੜੇ ਸੂਬੇ ਨੇ, ਉਹ ਆਪਸ ਦੇ ਵਿੱਚ ਗੱਲਬਾਤ ਕਰ ਲੈਣ, ਜਿਹੜੀ ਸਹਿਮਤੀ ਬਣਦੀ ਹੈ ਉਸ ਗੱਲ ਤੇ ਸਹਿਮਤੀ ਬਣਾ ਲਈ ਜਾਵੇ। ਤਾਂ ਕੀ ਕਿਸੇ ਗੱਲ ਤੇ ਸਹਿਮਤੀ ਬਣਨ ਦੀ ਚਾਂਸ ਹੈਗੇ ਨੇ? ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸੌ ਮੀਟਿੰਗਾਂ ਕਰ ਲੈਣ ਪਰ ਅਸੀਂ ਆਪਣੇ ਸਟੈਂਡ ਤੇ ਹੀ ਖੜੇ ਰਵਾਂਗੇ, ਤੇ ਜੇਕਰ ਉਹਨਾਂ ਨੇ ਕੋਈ ਇੱਦਾਂ ਦੀ ਗੱਲ ਕਹੀ ਕਿ, ਕਿਉਂਕਿ ਉਹ ਹਮੇਸ਼ਾ ਇਹੀ ਕਹਿੰਦੇ ਨੇ ਕਿ ਪੀਣ ਦਾ ਪਾਣੀ ਵੀ ਹਰਿਆਣਾ ਨੂੰ ਨਹੀਂ ਹੈ, ਤਾਂ ਕੀ ਇਸ ਗੱਲ ਤੇ ਤੁਸੀਂ ਪਾਣੀ ਮੁਹੱਈਆ ਕਰਵਾ ਸਕਦੇ ਹੋ, ਹਰਿਆਣਾ ਨੂੰ ਦੇ ਸਕਦੇ ਹੋ ਪਾਣੀ ਜੇਕਰ ਉਹ ਮੰਗ ਕਰਦਾ ਹੈ ਤਾਂ?
ਦੇਖੋ, ਪੀਣ ਵਾਲਾ ਪਾਣੀ ਪਹਿਲਾਂ ਵੀ ਜਦੋਂ ਉਹਨਾਂ ਨੇ ਆਪਣਾ ਕੋਟਾ ਖਤਮ ਕਰ ਲਿਆ ਸੀ, ਪੀਣ ਵਾਲਾ ਪਾਣੀ ਉਸ ਟਾਈਮ ਵੀ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹਰਿਆਣਾ ਨੂੰ ਦਿੱਤਾ ਸੀ। ਔਰ ਪੀਣ ਵਾਲਾ ਪਾਣੀ ਅਸੀਂ ਰਾਜਸਥਾਨ 'ਚ ਵੀ, ਕਿਉਂ ਕਰਕੇ ਫੌਜ ਉਸ ਟਾਈਮ ਗਈ ਹੋਈ ਸੀ, ਅਸੀਂ ਉਸ ਟਾਈਮ ਹਿਊਮੈਨੀਟੇਰੀਅਨ ਗਰਾਊਂਡਸ ਤੇ ਅਸੀਂ ਉਹਨਾਂ ਨੂੰ ਵੀ ਪਾਣੀ ਦਿੱਤਾ ਸੀ। ਲੇਕਿਨ ਗੱਲ ਸਿਰਫ ਇੰਨੀ ਹੈ ਜੀ, ਸਾਰਾ ਲੈ ਦੇ ਕੇ ਕਿ ਸਾਡੇ ਕੋਲ ਡਾਟਾ ਹੈ, ਪਹਿਲਾਂ ਹੀ ਜਿਹੜਾ ਪਾਣੀ ਹੈ ਉਹ ਚੌਦਾਂ ਐਮ ਏ ਐਫ ਪਾਣੀ ਹਰਿਆਣਾ ਲੈ ਰਿਹਾ ਹੈ ਔਰ ਸਾਡਾ ਅਸੀਂ ਤੇਰਾਂ ਪੁਆਇੰਟ ਤਿੰਨ ਲੈ ਰਹੇ ਹਾਂ। ਸੋ ਪਾਣੀ ਸਾਡਾ ਪਹਿਲਾਂ ਹੀ ਹਰਿਆਣਾ ਜ਼ਿਆਦਾ ਲੈ ਰਿਹਾ ਹੈ, ਉੱਪਰੋਂ ਹੋਰ ਆਸ ਕਰ ਰਿਹਾ ਹੈ। ਅਸੀਂ ਪਹਿ ਇੱਕ ਪਹਿਲਾਂ ਕਿਹਾ ਸੀ ਕਿ ਸਤਯੁਲ Sutlej Yamuna Link ਕਨਾਲ ਨਹੀਂ, ਯਮਨਾ ਸਤਲੁਜ ਲਿੰਕ ਕਨਾਲ ਬਾਰੇ ਸੋਚੋ।
ਜੀ
ਜਿਹੜਾ ਯਮਨਾ ਦਾ ਪਾਣੀ ਹੈ ਉਹ ਪੰਜਾਬ ਨੂੰ ਕਿਉਂ ਨਹੀਂ ਦਿੰਦੇ ਤੁਸੀਂ? ਜੇ ਐਸ ਵਾਈ ਐਲ ਹੋ ਸਕਦਾ ਹੈ ਤਾਂ ਵਾਈ ਐਸ ਐਲ ਵੀ ਤਾਂ ਹੋ ਸਕਦਾ ਹੈ। ਪਰ ਲੇਕਿਨ ਲੇਕਿਨ ਅਸੀਂ ਚਾਹਾਂਗੇ ਕਿ ਭਾਜਪਾ ਸਰਕਾਰ ਜਿਹੜੀ ਹਰਿਆਣਾ ਚ ਹੈ, they should put some good officers irrigation ਵਾਲੇ ਆਪਣੇ ਮਹਿਕਮੇ 'ਚ, ਸੋ ਚੰਗੇ ਅਫਸਰ ਹੋਣ, ਜਿਹੜਾ ਪਾਣੀ ਪਹਿਲਾਂ ਹੀ ਇਹਨਾਂ ਕੋਲੇ ਹੈ ਉਹਦੀ ਬੈਟਰ ਯੂਟਿਲਾਈਜੇਸ਼ਨ ਕਰਨ, ਉਹਦੀ ਸਾਂਭ ਸੰਭਾਲ ਕਰਨ, ਉਹਨੂੰ ਆਪਣੇ ਨੈਟਵਰਕ ਬਣਾਉਣ, ਕਨਾਲ ਨੈਟਵਰਕ ਬਣਾਉਣ, ਤਾਂ ਕਿ ਉਹ ਪਾਣੀ ਜਿਹੜਾ ਹੈ ਇਹਨਾਂ ਲਈ ਕਾਫੀ ਪਾਣੀ ਵਾਧੂ ਹੋ ਜੇ।
ਜੀ ਜੀ ਠੀਕ ਹੈ ਬੱਬੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਜਿਹੜੀ ਦਿੱਤੀ ਹੈ ਤੇ ਨਾਲ ਗੱਲਬਾਤ ਕੀਤੀ। ਤਾਂ S Y L ਦਾ ਮੁੱਦਾ ਅੱਗੇ ਕੀ ਕੁਝ ਫੈਸਲਾ ਲੈ ਕੇ ਸਾਹਮਣੇ ਆਉਂਦਾ ਹੈ, ਇਹ ਅੱਜ ਚਾਰ ਵਜੇ ਜਦ ਮੀਟਿੰਗ ਹੋ ਜਾਵੇਗੀ ਉਸ ਤੋਂ ਬਾਅਦ ਸਾਹਮਣੇ ਆ ਜਾਵੇਗਾ।